ਕਹਿੰਦੇ ਭਾਈ ਮੰਝ ਜੀ ਜਦੋਂ ਲੱਕੜਾਂ ਲੈ ਕੇ ਤੁਰੇ ਆ ਰਹੇ ਨੇ ਲੰਗਰਾਂ ਵੱਲ ਨੂੰ, ਹਨੇਰੀ ਆਈ, ਖੂਹ ਆਇਆ, ਪਤਾ ਨਹੀਂ ਲੱਗਿਆ, ਖੂਹ 'ਚ ਡਿੱਗ ਪਏ। ਤੇ ਜਦੋਂ ਭਾਈ ਮੰਝ ਜੀ ਖੂਹ 'ਚ ਡਿੱਗੇ ਨਾ, ਤੇ ਇਹ ਗੱਲ ਪਹੁੰਚਦੀ ਪਹੁੰਚਦੀ ਗੁਰੂ ਸਾਹਿਬ ਕੋਲੋਂ ਚਲੀ ਗਈ, ਮੰਝ ਡਿੱਗ ਪਿਆ, ਮੰਝ ਡਿੱਗ ਪਿਆ। ਮਹਾਰਾਜ ਤਖਤ ਤੋਂ ਉੱਠੇ, ਭੱਜੇ, ਆਪ ਨਾਲ ਸਿੰਘ ਸੰਗਤਾਂ ਨਾਲ ਭੱਜ ਪਈਆਂ, ਮਹਾਰਾਜ ਕਿੱਧਰ ਜਾਂਦੇ ਨੇ? ਜਦੋਂ ਮਹਾਰਾਜ ਖੂਹ ਦੇ ਕੋਲ ਆਏ ਨਾ, ਤੇ ਪੰਘੂੜਾ ਬਣਾਇਆ ਮਹਾਰਾਜ ਨੇ, ਤੇ ਉਸ ਪੰਘੂੜੇ ਨੂੰ ਥੱਲੇ ਭੇਜਿਆ, ਮੰਝ ਇਹਦੇ ਤੇ ਬਹਿ ਕੇ ਆ ਜਾ। ਕਹਿੰਦੇ ਮਹਾਰਾਜ ਨਹੀਂ, ਮੈਂ ਨਹੀਂ ਆਉਣਾ, ਪਹਿਲਾਂ ਲੱਕੜਾਂ ਆਉਣਗੀਆਂ। ਆਖੋ ਸਤਨਾਮ। ਇਹ ਹੈ ਸੱਚੀ ਸੁੱਚੀ ਸ਼ਰਧਾ, ਸੱਚੀ ਸੁੱਚੀ ਸੇਵਾ। ਲੱਕੜਾਂ ਆਈਆਂ, ਭਾਈ ਮੰਝ ਜੀ ਪੰਘੂੜੇ 'ਚ ਬਹਿ ਕੇ ਆਏ। ਗੁਰੂ ਅਰਜਨ ਦੇਵ ਜੀ ਦੇ ਜਦੋਂ ਦਰਸ਼ਨ ਹੋਏ ਤੇ ਗੁਰੂ ਅਰਜਨ ਦੇਵ ਜੀ ਨੂੰ ਭਾਈ ਮੰਝ ਜੀ ਨੇ ਇੱਕ ਬਚਨ ਕੀਤਾ, ਕਹਿੰਦੇ ਪਾਤਸ਼ਾਹ ਜੀ ਮਹਾਰਾਜ ਤੁਸੀਂ ਕਿਉਂ ਆਏ? ਤੁਸੀਂ ਨੰਗੇ ਪੈਰੀ ਆ ਗਏ ਭੱਜ ਕੇ, ਤੁਸੀਂ ਨਾ ਆਂਦੇ ਕੋਈ ਸਿੱਖ ਭੇਜ ਦਿੰਦੇ, ਮੈਨੂੰ ਖੂਹ ਚੋਂ ਕੱਢ ਲੈਂਦੇ। ਤੇ ਮਹਾਰਾਜ ਕਹਿੰਦੇ ਮੰਝ ਇਹਨਾਂ ਗੱਲਾਂ ਤੋਂ ਹੀ ਸਾਨੂੰ ਤੂੰ ਪਿਆਰਾ ਲੱਗਦਾ। ਆਖੋ ਸਤਨਾਮ। ਉੱਥੇ ਫਿਰ ਮਹਾਰਾਜ ਨੇ ਬਚਨ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਤਾਰਿਆ ਨਹੀਂ, ਇਤਿਹਾਸ ਪੜ੍ਹਿਓ। ਭਾਈ ਮੰਝ ਜੀ ਨੂੰ ਗੁਰੂ ਸਾਹਿਬ ਨੇ ਤਾਰਿਆ ਨਹੀਂ, ਮਹਾਰਾਜ ਨੇ ਤਾਰਨ ਵਾਲਾ ਬਣਾਤਾ। ਆਖੋ ਸਤਨਾਮ।
ਬੋਲੇ ਸਤਿ ਸ੍ਰੀ ਅਕਾਲ।
ਭਾਈ ਮੰਝ ਜੀ ਨੂੰ ਤਾਰਨ ਵਾਲਾ ਬਣਾਤਾ। ਇੱਕੋ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਇਥਾ। ਬੋਇਥਾ ਕਿਹਨੂੰ ਕਹਿੰਦੇ ਨੇ? ਜਹਾਜ਼ ਨੂੰ। ਕਲਯੁਗ ਜਹਾਜ਼ ਅਰਜਨ ਗੁਰੂ। ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਇਹ ਬਚਨ ਕੀਤਾ, ਕਹਿੰਦੇ ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਇਥਾ, ਜਗ ਲੰਘਣ ਹਾਰਾ। ਆਖੋ ਸਤਨਾਮ। ਕਹਿੰਦੇ ਮੰਝ ਜਿਹੜਾ ਤੇਰੀ ਸੰਗਤ ਕਰੇਗਾ, ਜਿਹੜਾ ਤੇਰੇ ਸ਼ਰਨ ਵਿੱਚ ਆ ਗਿਆ, ਉਹ ਵੀ ਤਰ ਜੇਗਾ। ਆਖੋ ਸਤਨਾਮ। ਉਹਨਾਂ ਦੀ ਸੇਵਾ 'ਚ ਆਪਾਂ ਬੈਠੇ ਹਾਂ। ਇਹ ਭਾਈ ਮੰਝ ਜੀ ਦੇ ਵਰ ਕਿਤੇ ਏਦਾਂ ਕਿਤੇ ਕੱਚੇ ਤਾਂ ਨਹੀਂ ਨਾ। ਭਾਈ ਮੰਝ ਜੀ ਦਾ ਸਥਾਨ ਬਣਿਆ, ਤੁਹਾਨੂੰ ਪਤਾ ਹੈ, ਅੰਮ੍ਰਿਤ ਵਿਹਾਰ ਕਲੋਨੀ। ਹੁਣ ਦੇਖੋ ਉੱਥੋਂ ਦਾ ਵਾਕਿਆ ਮੈਂ ਤੁਹਾਨੂੰ ਦੱਸਦਾ ਵਾਂ। ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੰਜ਼ਲ ਉਸਰ ਗਈ, ਨਾਲ ਲੰਗਰ ਹਾਲ ਬਣ ਗਏ ਤੇ ਗੁਰੂ ਨੇ ਬਖਸ਼ਿਸ਼ ਕੀਤੀ ਹੈ। ਅੱਜ ਦੋ ਸਾਲ ਦੇ ਤਕਰੀਬਨ ਦੋ ਸਾਲ ਹੋਣ ਵਾਲੇ ਹੈ। ਰੋਜ਼ਾਨਾ ਹੀ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਪ੍ਰਾਣੀ ਗੁਰੂ ਕਾ ਲੰਗਰ ਛਕ ਰਹੇ ਨੇ। ਆਖੋ ਸਤਨਾਮ। ਤੁਹਾਡੀਆਂ ਸੀਸਾਂ, ਤੁਹਾਡੇ ਸਹਿਯੋਗ ਨਾਲ ਅੱਜ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਜੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਜੀ, ਮੁੱਖ ਸੇਵਾਦਾਰ, ਮੈਨੂੰ ਕਮਰੇ 'ਚ ਮਿਲੇ। ਉੱਥੇ ਆਪਾਂ ਨਾ ਗੁੰਮਟ ਦੀ ਸੇਵਾ ਸ਼ੁਰੂ ਕੀਤੀ ਹੈ। ਸੰਗਤ ਨੂੰ ਦੱਸਾਂਗੇ ਤੇ ਪਤਾ ਲੱਗਦਾ, ਫਿਰ ਕੋਈ ਨਾ ਕੋਈ ਸੇਵਾ 'ਚ ਹਿੱਸਾ ਪਾ ਦਿੰਦਾ ਹੈ। ਮੈਨੂੰ ਮਿਸਤਰੀ ਕਹਿੰਦਾ ਜੀ ਸੌ ਗੱਟਾ ਸੀਮਟ ਹੈ, ਤਿੰਨ ਟਰਾਲੀਆਂ ਇੱਟਾਂ ਦੀਆਂ, ਦੋ ਬਜਰੀ ਦੀਆਂ, ਤਿੰਨ ਗ੍ਰਿਟ ਦੀਆਂ, ਕੁਝ ਲੇਬਰ ਹੋ ਗਈ, ਉਹ ਗੁੰਮਟ ਤਿਆਰ ਹੋਣਾ, ਉਹਦਾ ਵੀ ਖਰਚਾ ਹੈ, ਕੋਈ ਤਿੰਨ ਕੁ ਲੱਖ ਰੁਪਈਆ ਖਰਚਾ ਹੈ। ਤੇ ਬਾਬਾ ਜੀ ਦੀ ਬਖਸ਼ਿਸ਼ ਨਾਲ ਮੈਂ ਸਵੇਰੇ ਵੀ ਦੀਵਾਨ 'ਚ ਕਿਹਾ ਸੀ, ਤਿੰਨ ਪਰਿਵਾਰਾਂ ਨੇ ਤਿੰਨ ਟਰਾਲੀਆਂ ਇੱਟਾਂ ਦੀ ਸੇਵਾ ਲਈ ਸੀ, ਆਖੋ ਸਤਨਾਮ। ਤੇ ਸਾਡੇ ਅੰਗਰੇਜ਼ ਸਿੰਘ ਵੀਰ ਜੀ, ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਦੇ ਬੱਚੇ ਕੈਨੇਡਾ ਨੇ, ਬੱਚੀ ਨਵਪ੍ਰੀਤ ਕੌਰ ਤੇ ਬੇਟਾ ਧਰਮਪ੍ਰੀਤ ਸਿੰਘ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਇਹ ਸੇਵਾ 'ਚ ਹਿੱਸਾ ਪਾਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬੱਚਿਆਂ ਨੂੰ ਕਾਮਯਾਬੀ ਬਖਸ਼ਿਸ਼ ਕਰਨ, ਨੇਕ ਕਿਰਤ ਕਮਾਈ ਦੇ ਵਿੱਚ ਬਰਕਤਾਂ ਪਾਉਣ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਫਿਰ ਮੈਂ ਅੰਗਰੇਜ਼ ਸਿੰਘ ਜੀ ਨੂੰ ਕਿਹਾ, ਮੈਂ ਕਿਹਾ ਵੀਰ ਜੀ ਆਪਣੇ ਉੱਥੇ ਲੰਗਰ ਵੀ ਚੱਲਦੇ ਨੇ ਤੇ ਨਾ ਚੌਦਾਂ ਕੁ ਮੈਂਬਰ ਆਪਣੇ ਬਣ ਗਏ ਨੇ, ਗਿਆਰਾਂ ਸੌ ਰੁਪਈਆ ਹਰ ਮਹੀਨੇ ਦਿੰਦੇ ਆ ਉਹ ਆਪਣੀ ਕਿਰਤ ਦੇ ਵਿੱਚੋਂ। ਉੱਥੇ ਲੰਗਰ ਚੱਲਦੇ ਆ ਗੁਰੂ ਕੇ ਲੰਗਰਾਂ ਵਾਸਤੇ, ਇੱਕ ਪਰਿਵਾਰ ਦੀ ਸੇਵਾ ਇੱਕ ਮਹੀਨੇ ਦੀ ਗਿਆਰਾਂ ਸੌ ਰੱਖੀ ਆ ਆਪਾਂ। ਤੇਰਾਂ ਚੌਦਾਂ ਪਰਿਵਾਰ ਨੇ ਜਿਹੜੇ ਹਰ ਮਹੀਨੇ ਗਿਆਰਾਂ ਸੌ ਰੁਪਈਆ ਉਹ ਕਿਊ ਆਰ ਕੋਡ ਬਣਾਇਆ ਉਹਦੇ 'ਚ ਪਾ ਦਿੰਦੇ ਨੇ। ਤੇ ਵੀਰ ਜੀ ਮੈਨੂੰ ਕਹਿੰਦੇ ਸੀ ਵੀ ਸਾਡੇ ਪਰਿਵਾਰ ਵੱਲੋਂ ਵੀ ਗਿਆਰਾਂ ਸੌ ਰੁਪਈਆ ਹਰ ਮਹੀਨੇ ਤੁਸੀਂ ਲੰਗਰਾਂ 'ਚ ਪਾ ਦਿਆ ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਨੇਕ ਕਿਰਤ ਕਮਾਈਆਂ 'ਚ ਬਰਕਤਾਂ ਪਾਣ। ਤੁਸੀਂ ਵੀ ਸੰਗਤ ਜਿੰਨੀ ਆਏ ਹੋ, ਤੁਹਾਡਾ ਬੜਾ ਸਹਿਯੋਗ ਹੈ, ਤੁਸੀਂ ਅਰਦਾਸਾਂ ਕਰਦੇ ਹੋ, ਅਰਦਾਸਾਂ ਸਦਕੇ ਕਾਰਜ ਚੱਲਦੇ ਨੇ। ਮਹਾਰਾਜ ਦੇ ਗੁੰਮਟ ਦੀ ਸੇਵਾ ਆਪਾਂ ਸ਼ੁਰੂ ਕੀਤੀ ਹੈ। ਤੁਸੀਂ ਜਿੰਨੇ ਵੀ ਬੈਠੇ ਹੋ, ਕੋਈ ਇੱਕ ਬੋਰੀ ਸੀਮਟ ਦੀ ਪਾ ਦੇ, ਧੱਕਾ ਨਹੀਂ ਗਾ। ਅਸੀਂ ਜ਼ਿਆਦਾ ਨਹੀਂ ਕਹਿੰਦੇ, ਕੋਈ ਦੋ ਪਾਵੇ, ਕੋਈ ਦਸ ਪਾਵੇ, ਜਿੰਨੀ ਕਿਸੇ ਦੀ ਸ਼ਰਧਾ ਬਣਦੀ ਹੈ। ਪਰ ਇਸ ਸੇਵਾ ਦੇ ਵਿੱਚ ਭਾਈ ਮੰਝ ਜੀ ਦੇ ਸਥਾਨ ਤੇ ਤੁਸੀਂ ਜ਼ਰੂਰ ਸੇਵਾ ਕਰਿਓ। ਭਾਈ ਮੰਝ ਜੀ ਕਿਰਪਾ ਕਰਨ, ਗੁਰੂ ਨਾਨਕ ਦੇਵ ਜੀ ਕਿਰਪਾ ਕਰਨ, ਅਸੀਂ ਵੀ ਨਾਮ ਨਾਲ ਜੁੜ ਜਾਈਏ। ਆਖੋ ਸਤਨਾਮ। ਇਹੀ ਬਖਸ਼ਿਸ਼ਾਂ ਨੇ। ਮਹਾਰਾਜ ਦੇ ਦਰ ਤੇ ਜਦੋਂ ਆਪਾਂ ਆਉਂਦੇ ਹਾਂ, ਮਹਾਰਾਜ ਕੋਲੋਂ ਦਾਤਾਂ ਮੰਗਦੇ ਹਾਂ, ਕੁਝ ਨਾ ਕੁਝ ਯਤਨ ਕਰੀਏ, ਘਾਲ ਖਾਏ ਕਿਛ ਹੱਥੋਂ ਦੇ। ਗੁਰੂ ਨਾਨਕ ਦੇਵ ਜੀ ਦੇ ਬਚਨ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆ ਫੁੱਲ ਵਰਤਾ ਦਿਓ, ਟਾਈਮ ਹੋ ਗਿਆ, ਫੁੱਲ ਵਰਤਾ ਦਿਓ। ਨਾਲ ਨਾਲ ਆਪਾਂ ਫਿਰ ਫੁੱਲਾਂ ਦੀ ਵਰਖਾ ਵੀ ਕਰਨੀ ਹੈ। ਉਹ ਕਥਾ ਦੇ ਵਿੱਚ ਕਈ ਭੁੱਲ ਹੀ ਜਾਂਦੇ ਨੇ, ਮੰਤਰ ਮੁਗਧ ਹੋ ਕੇ ਬਹਿ ਜਾਂਦੇ। ਚੰਗੀ ਗੱਲ ਹੈ, ਬਚਨ ਤੁਸੀਂ ਸੁਣਦੇ ਹੋ, ਹਿਰਦਿਆਂ ਦੇ ਵਿੱਚ ਵੀ ਵਸ ਜਾਣ। ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਬਚਨ ਨੇ, ਕਹਿੰਦੇ ਆਪਣਾ ਦਸਵੰਧ ਗੁਰੂ ਕੇ ਲੰਗਰਾਂ ਦੇ ਵਿੱਚ ਪਾਓ, ਗੁਰੂ ਦੇ ਦਰ ਤੇ ਪਾਓ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਤੁਹਾਡੇ ਅਟਕੇ ਕਾਰਜ ਵੀ ਰਾਸ ਹੋ ਜਾਣਗੇ। ਆਖੋ ਸਤਨਾਮ। ਜਿੰਨਾ ਵੀ ਤੁਹਾਡਾ ਸਹਿਯੋਗ ਹੋਵੇ ਜ਼ਰੂਰ ਕਰਿਆ ਕਰੋ, ਉੱਥੇ ਮਹਾਰਾਜ ਦੇ ਦਰ ਤੇ ਜ਼ਰੂਰ ਆਇਆ ਕਰੋ। ਆਪਾਂ ਰਲ ਮਿਲ ਕੇ ਸਾਰੀ ਸੰਗਤ ਨੇ ਬਣਾਇਆ ਵਾਹਿਗੁਰੂ ਸਿਮਰਨ ਵਾਲੀ ਨੇ, ਸਾਰਿਆਂ ਤੇ ਮਹਾਰਾਜ ਕਿਰਪਾ ਕਰਨ। ਥੋੜਾ ਥੋੜਾ ਬਹੁਤਾ ਬਹੁਤਾ ਬਾਬਾ ਜੀ ਆਪਣੀਆਂ ਸੇਵਾਵਾਂ ਆਪ ਲੈਂਦੇ ਰਹਿਣ। ਕੱਲ ਦੇ ਜਿਹੜੇ ਦੀਵਾਨ ਨੇ ਉਹ ਗੁਰਦੁਆਰਾ ਧੰਨ ਧੰਨ ਭਾਈ ਮੰਝ ਜੀ ਵਿਖੇ ਹੀ ਹੈ ਜੀ। ਉਧਰ ਦੀ ਸੰਗਤ ਜਿਹੜੀ ਨਵੀਂ ਸੰਗਤ ਉਧਰ ਗੁਰਦੁਆਰੇ ਆਉਂਦੀ ਹੈ, ਚਾਰ ਪੰਜ ਪਰਿਵਾਰ ਰਲ ਕੇ ਉਹ ਕਹਿੰਦੇ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕੱਲ ਦੇ ਦੀਵਾਨ ਦੀ ਸੇਵਾ ਲਿੱਤੀ ਉਹਨਾਂ ਨੇ, ਨਾਲ ਗੁਰੂ ਕੇ ਲੰਗਰ ਰਾਤ ਦਾ ਪ੍ਰਬੰਧ ਸਾਰਾ ਉਹਨਾਂ ਪਰਿਵਾਰਾਂ ਵੱਲੋਂ ਹੀ ਹੈ।